ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ। ਜਿਹਨਾਂ ਸ਼ਲੋਕ ਆਂਦਾ ਜੀ, ਮੈਂ ਫਿਰ ਬੇਨਤੀ ਕਰਾਂ, ਜੇ ਤੁਹਾਡੇ ਕੋਲ ਆਈ ਗ੍ਰੰਥ ਹੈ ਮੋਬਾਈਲ ਦੇ ਅੰਦਰ ਤੇ ਪਲੀਜ਼ ਕੱਢ ਲਓ ਤੇ ਨਾਲ ਸ਼ਲੋਕ ਪੜ੍ਹਿਓ। ਮਹਾਰਾਜ ਕਹਿੰਦੇ, ਤਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਉਹ ਭਲਿਆ, ਮੇਰਾ ਇੱਕੋ ਇੱਕ ਮਕਸਦ ਹੈ ਕਿ ਤੂੰ ਪਰਮਾਤਮਾ ਦੇ ਨਾਮ ਨਾਲ ਜੁੜ ਜਾਏ, ਤੂੰ ਪਰਮਾਤਮਾ ਦੇ ਨਾਮ ਨਾਲ ਪਿਆਰ ਕਰੇ। ਕਹਿਣ ਲੱਗੇ ਇਸ ਸੰਸਾਰ ਦਾ ਧਨ, ਇਸ ਸ਼ਲੋਕ ਦੇ ਅੰਦਰ ਤਿੰਨ ਗੱਲਾਂ ਦਾ ਜ਼ਿਕਰ ਕੀਤਾ ਜੀ, ਪੂਰੀ ਸੁਰਤੀ ਇਕਾਗਰ ਕਰਿਓ। ਕਹਿਣ ਲੱਗੇ ਪਹਿਲਾ ਧਨ, ਦੂਸਰਾ ਦਾਰਾ, ਸੰਪਤ ਸਗਲ। ਸੰਪਤ ਦਾ ਅਰਥ ਹੁੰਦਾ ਜੀ ਸਾਰੀ ਜਾਇਦਾਦ, ਸਾਰੀ ਪ੍ਰਾਪਰਟੀ, ਸੰਪਤੀ। ਫਿਰ ਸੁਣਿਓ, ਧਨ ਦੌਲਤ, ਦਾਰਾ ਇਸਤਰੀ, ਸੰਪਤ ਸਾਰੀ ਜਾਇਦਾਦ, ਸਾਰੀ ਪ੍ਰਾਪਰਟੀ, ਸਗਲ ਜਿਨ ਆਪਣੀ ਕਰ ਮਾਨ, ਜਿਸ ਮਨੁੱਖ ਨੇ ਇਹਨਾਂ ਨੂੰ ਆਪਣੇ ਕਰਕੇ ਜਾਣ ਲਿਆ। ਉਹ ਭਲਿਆ, ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਕਿ ਆਪਾਂ ਧਨ ਨਹੀਂ ਕਮਾਣਾ, ਅਸੀਂ ਗ੍ਰਸਤੀ ਜੀਵਨ ਨਹੀਂ ਅਪਣਾਉਣਾ, ਜਾਂ ਅਸੀਂ ਇਹ ਕੋਈ ਜ਼ਮੀਨ ਜਾਇਦਾਦ ਜਾਂ ਪ੍ਰਾਪਰਟੀ ਜਿਹੜੀ ਹੈ ਉਹ ਨਹੀਂ ਬਣਾਉਣੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਮੈਂ ਕਿਸੇ ਗੱਲ ਤੋਂ ਤੈਨੂੰ ਮਨਾ ਨਹੀਂ ਕਰਦਾ, ਇਹ ਸਭ ਕੁਝ ਕਰ, ਪਰ ਇਹਨਾਂ ਨੂੰ ਸੁਰਤੀ ਕਰਕੇ ਆਪਣਾ ਨਾ ਸਮਝ ਲਈ। ਬਸ ਗੱਲ ਇੱਥੇ ਲਿਆ ਕੇ ਖੜੀ ਕੀਤੀ ਗੁਰੂ ਤੇਗ ਬਹਾਦਰ ਪਾਤਸ਼ਾਹ, ਤੂੰ ਸੰਸਾਰ ਵਿੱਚ ਰਹਿੰਦਿਆਂ ਸਭ ਕੁਝ ਕਰਦਿਆਂ ਆਪਣੀ ਸੁਰਤੀ ਨੂੰ ਤੂੰ ਨਿਰਲੇਪ ਰੱਖੇ। ਤੇਰੇ ਦਿਮਾਗ 'ਚ ਹੋਵੇ ਕਿ ਇਹ ਸਭ ਕੁਝ ਜੀਵਤ ਕੋ ਵਿਵਹਾਰ ਹੈ, ਇਹ ਜਿੰਦਿਆਂ ਤੱਕ ਸਾਰੀਆਂ ਗੱਲਾਂ ਸੀਮਤ ਨੇ, ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਨਿਭਣਾ। ਹੁਣ ਇਹ ਸ਼ਲੋਕ ਪੜ੍ਹ ਕੇ ਹਟੇ ਸਾਧ ਸੰਗਤ ਸੁਖਮਨੀ ਸਾਹਿਬ ਦੇ ਅੰਦਰ। ਅੱਜ ਮੈਨੂੰ ਖੁਸ਼ੀ ਹੋਈ ਸਾਧ ਸੰਗਤ, ਮੈਂ ਇੱਕ ਵਿਦਵਾਨ ਦਾ ਬਚਨ ਪੜ੍ਹਦਾ ਪਿਆ ਸਾਂ, ਕਹਿਣ ਲੱਗੇ ਕੋਈ ਸੋਚੇ ਕਿ ਮੇਰੀ ਸੇਵਾ ਪ੍ਰਵਾਨ ਹੋਈ ਹੈ ਕਿ ਨਹੀਂ, ਥੋੜੀ ਬਹੁਤੀ ਜੋ ਸੇਵਾ ਬੰਦਾ ਕਰਦਾ। ਕਹਿੰਦੇ ਨਿਸ਼ਾਨੀ ਕੀ ਹੋਵੇਗੀ? ਕਹਿੰਦੇ ਨਿਸ਼ਾਨੀ ਇਹ ਵੀ ਇਹੀ ਹੋਏਗੀ, ਉਹਦੀ ਝੋਲੀ 'ਚ ਹੋਰ ਸੇਵਾ ਪੈ ਜਾਏਗੀ। ਅੱਜ ਗਿਆਨੀ ਜੀ ਨੇ ਜਿਹੜਾ ਹੁਕਮ ਕੀਤਾ ਕਿ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਇੱਕ ਪੰਕਤੀ ਤੁਸੀਂ ਪੜ੍ਹਿਓ ਤੇ ਅਗਲੀ ਪੰਕਤੀ ਸੰਗਤ ਪੜ੍ਹੇਗੀ। ਸੱਚਮੁੱਚ ਪੌਣੇ ਦੋ ਘੰਟੇ ਲੱਗੇ ਸਾਧ ਸੰਗਤ। ਯਕੀਨ ਜਾਣਿਓ ਇੱਕ ਵੱਖਰਾ ਆਨੰਦ ਆਉਂਦਾ ਜੋ ਸੰਗਤੀ ਰੂਪ 'ਚ ਆਪਾਂ ਬਾਣੀ ਪੜ੍ਹਦੇ ਹਾਂ ਸਾਧ ਸੰਗਤ। ਜੇ ਬੱਧਾ ਰੁੱਦੇ ਆਪਾਂ ਦੌੜਦੇ ਗਏ ਬਸ ਇੱਕ ਕੰਪੀਟੀਸ਼ਨ ਲਾ ਕੇ ਤੇ ਗੱਲ ਬਣਦੀ ਨਹੀਂ ਸਾਧ ਸੰਗਤ। ਬਾਣੀ ਨੂੰ ਜਿੰਨੇ ਪਿਆਰ ਦੇ ਨਾਲ, ਜਿੰਨੇ ਸਹਿਜ ਨਾਲ ਪੜਾਂਗੇ ਤੇ ਆਪਣੇ ਆਪ ਬਾਣੀ ਸਮਝ ਆਣੀ ਸ਼ੁਰੂ ਹੋ ਜਾਂਦੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸ ਸ਼ਲੋਕ ਦੀ ਵਿਆਖਿਆ ਕੀਤੀ। ਮਹਾਰਾਜ ਕਹਿੰਦੇ ਸਾਥ ਨ ਚਾਲੈ ਬਿਨ ਭਜਨ ਵਿਖਿਆ ਸਗਲੇ ਸ਼ਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨ ਸਾਰ। ਇਹ ਸਭ ਕੁਝ ਜੀਵਤ ਕੋ ਵਿਵਹਾਰ ਹੈ ਨਾ, ਇਹ ਸਭ ਕੁਝ ਜੀਂਦੇ ਜੀ। ਇਹ ਧਨ ਤੈਨੂੰ ਸੰਸਾਰਕ ਸਹੂਲਤਾਂ ਦੇ ਸਕਦਾ, ਤੇਰੇ ਤਨ ਨੂੰ ਸੁੱਖ ਦੇ ਸਕਦਾ, ਪਰ ਅੰਦਰ ਦਾ ਚੈਨ ਨਹੀਂ ਤੈਨੂੰ ਦੇ ਸਕਦਾ। ਇਹ ਗੱਲ ਨੋਟ ਰੱਖਿਓ ਸਾਥ। ਬੜੀ ਵਾਰ ਉਦਾਹਰਨ ਦਿੱਤੀ, ਗਰਮੀ ਦੀ ਰੁੱਤ ਹੋਏ ਨਾ ਤੇ ਤੁਸੀਂ ਦੇਖਿਓ ਘਰਾਂ 'ਚ ਏਸੀ ਲੱਗੇ ਹੁੰਦੇ, ਉਹ ਏਸੀ ਕਰਕੇ ਤਨ ਨੂੰ ਠੰਡਕ ਜ਼ਰੂਰ ਮਿਲੇਗੀ ਪਰ ਮਨ ਠੰਡਾ ਨਹੀਂ ਹੋਏਗਾ ਸਾਥ।
ਕਈ ਵਾਰੀ ਏਸੀ ਦੇ ਕਮਰੇ ਵਿੱਚ ਜੰਗਾਂ ਲੱਗੀਆਂ ਦੇਖੀਆਂ ਸਾਧ ਸੰਗਤ, ਇੱਕ ਦੂਜੇ ਨਾਲ ਲੜਦੇ ਵੇਖੇ, ਕਿਉਂਕਿ ਉਹ ਜਿਹੜਾ ਏਸੀ ਆ ਉਹ ਤਨ ਨੂੰ ਠੰਡਕ ਦੇ ਸਕਦਾ, ਮਨ ਨੂੰ ਠੰਡਕ ਥੋੜ੍ਹੀ ਦੇ ਸਕਦਾ। ਆਖਿਆ ਭਲਿਆ ਇਹਦੇ ਨਾਲ ਤੂੰ ਸਰੀਰਕ ਸੁੱਖ ਜਿਹੜੇ ਨਾਲ ਇਕੱਠੇ ਕਰ ਸਕਦਾ, ਮਨ ਦਾ ਸੁੱਖ ਨਹੀਂ ਇਹਦੇ ਵਿੱਚੋਂ ਮਿਲਣਾ। ਮਨ ਦਾ ਸੁੱਖ ਤੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਆ, ਉਹਦੀ ਯਾਦ ਵਿੱਚ ਜੁੜਨ ਕਰਕੇ ਆ, ਬਾਣੀ ਨੂੰ ਪੜ੍ਹਨ ਕਰਕੇ, ਬਾਣੀ ਨੂੰ ਸਮਝਣ ਕਰਕੇ। ਮਹਾਰਾਜ ਕਹਿੰਦੇ ਇਹ ਧਨ ਜਿਹੜਾ ਅੱਜ ਤੱਕ ਕਿਤੇ ਨੋਟ ਕਰਕੇ ਦੇਖ ਕਿਸੇ ਦੇ ਨਾਲ ਤੁਰਿਆ, ਇਹ ਧਨ ਕੇਵਲ ਤਾਂ ਕੇਵਲ ਸੰਸਾਰ ਤੱਕ ਹੈ। ਮਹਾਰਾਜ ਕਹਿੰਦੇ ਮੈਂ ਮਨਾ ਨਹੀਂ ਕਰਦਾ ਕਿ ਤੂੰ ਧਨ ਨੂੰ ਕਮਾ ਨਾ, ਧਨ ਨੂੰ ਕਮਾ, ਪਰ ਸੱਚਮੁੱਚ ਇਸ ਨੂੰ ਆਪਣਾ ਸਮਝ ਕੇ ਨਾ ਬਹਿ ਜੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜੀ ਗੱਲ ਆਖੀ ਹੈ, ਜਿਨ ਆਪਣੀ ਕਰ ਮਾਨ, ਜਿਸ ਨੇ ਆਪਣਾ ਕਰਕੇ ਮੰਨ ਲਿਆ, ਜਿਨ ਆਪਣੀ ਕਰ ਮਾਨ, ਜਿਨ ਆਪਣੀ ਕਰਕੇ ਮੰਨਿਆ। ਗੱਲ ਇੱਥੇ ਇਹ ਹੈ ਕਿ ਇਸ ਮਾਇਆ ਦੇ ਮੋਹ ਵਿੱਚ ਖਚਤ ਨਾ ਹੋ ਜਾਏ। ਇੱਕ ਬਚਨ ਆਂਦਾ ਜੀ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਪਰ ਮਰ ਕਹਿੰਦੇ ਨਿਰਾਸ਼ ਨਾ ਹੋਵੀਂ, ਇਹ ਸਾਰਿਆਂ ਦੀ ਕਹਾਣੀ ਨਹੀਂ ਹੈ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਹਨੀ ਸੱਚ ਨਾਮ ਚਿਤ ਲਾਇਆ। ਕਹਿੰਦੇ ਨਿਰਾਸ਼ ਨਾ ਹੋਈ ਕਿ ਸਾਰਿਆਂ ਨੂੰ ਬਗੈਰ ਦੰਦਾਂ ਦੇ ਖਾ ਗਈ ਹੈ। ਇਹ ਉਹਨਾਂ ਨੂੰ ਖਾਧਾ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਸਨ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦਾ ਉਪਦੇਸ਼ ਲੈ ਲਿਆ, ਉਹ ਤਾਂ ਮਾਇਆ ਦੇ ਵਿੱਚੋਂ ਉੱਭਰ ਗਏ ਜੀ। ਸੱਚਮੁੱਚ ਜਿਹੜੇ ਬਾਣੀ ਨਾਲ ਅੰਦਰੋਂ ਜੁੜ ਗਏ, ਉਹਨਾਂ ਨੇ ਮਾਇਆ ਤੋਂ ਸੁੱਖ ਲਿਆ ਸਾਧ ਸੰਗਤ, ਉਹਨਾਂ ਨੂੰ ਮਾਇਆ ਨੂੰ ਵਰਤਿਆ, ਮਾਇਆ ਦਾ ਨਸ਼ਾ ਆਪਣੇ ਸਿਰ ਤੇ ਨਹੀਂ ਚਾੜਿਆ ਸਾਧ। ਬਸ ਸਤਿਗੁਰਾਂ ਨੇ ਇੱਕੋ ਮੈਸੇਜ ਦਿੱਤਾ, ਮੈਂ ਚਾਹੁੰਦਾ ਤੂੰ ਦੁਨੀਆ ਤੇ ਅਮੀਰ ਤੋਂ ਅਮੀਰ ਬੰਦਾ ਹੋ, ਪਰ ਦੇਖੀ ਇਹ ਮਾਇਆ ਦਾ ਨਸ਼ਾ ਤੇਰੇ ਸਿਰ ਤੇ ਨਾ ਚੜ੍ਹ ਜੇ, ਤੇਰੇ ਦਿਮਾਗ ਤੇ ਨਾ ਚੜ੍ਹ ਜੇ। ਗੁਰੂ ਦੀ ਕਿਰਪਾ ਦੀ ਨਿਸ਼ਾਨੀ ਕੀ ਹੈ? ਨਿਸ਼ਾਨੀ ਇਹੀ ਹੈ ਕਿ ਸੱਚਮੁੱਚ ਉਹ ਫਿਰ ਮਾਇਆ ਦੇ ਬੋਲ ਨਹੀਂ ਬੋਲਦਾ। ਬੜਾ ਪਿਆਰਾ ਇੱਕ ਬਚਨ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨ ਆਵੈ। ਉਹ ਮਾਇਆ ਦੇ ਨਸ਼ੇ ਵਿੱਚ ਗੱਲਾਂ ਨਹੀਂ ਕਰਦਾ ਸਾਸ। ਬਸ ਗੁਰੂ ਨੇ ਇਸ ਗੱਲ ਤੋਂ ਵਰਜਿਆ ਜੀ, ਆਖਿਆ ਇਹ ਜਿਹੜੇ ਧਨ ਹੈ, ਇਹ ਦੌਲਤ ਹੈ, ਅੱਜ ਤੱਕ ਕਿਸੇ ਦੇ ਨਾਲ ਨਹੀਂ ਗਈ ਤੇ ਤੇਰੇ ਨਾਲ ਕਿੱਥੋਂ ਜਾਏਗੀ। ਭਾਈ ਗੁਰਦਾਸ ਜੀ ਦਾ ਮੈਂ ਇੱਕ ਕਵਿਤ ਪੜ੍ਹਦਾ ਪਿਆ ਸਾਂ ਸਾਸ, ਰਾਤ ਹੀ ਮੇਰੇ ਸਾਹਮਣੇ ਆਇਆ ਤੇ ਮੇਰਾ ਮਨ ਕੀਤਾ ਕਿ ਮੈਂ ਕਵਿਤ ਦਾ ਥੋੜ੍ਹਾ ਜਿਹਾ ਪ੍ਰਮਾਣ ਆਪਦੇ ਸਾਹਮਣੇ ਸਨਮੁਖ ਰੱਖ ਦਿਆਂ। ਤਿੰਨ ਉਦਾਹਰਨਾਂ ਦਿੱਤੀਆਂ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਪਹਿਲੀ ਉਦਾਹਰਨ ਦਿੱਤੀ, ਕਹਿਣ ਲੱਗੇ ਕਿਤੇ ਸ਼ਹਿਦ ਦੀਆਂ ਮੱਖੀਆਂ ਦੇਖੀਆਂ ਕਿ ਇੱਕ ਇੱਕ ਫੁੱਲ ਤੇ ਬੈਠ ਕੇ ਉਹਦਾ ਰਸ ਚੂਸ ਕੇ ਤੇ ਕਿਵੇਂ ਸ਼ਹਿਦ ਇਕੱਠਾ ਕਰਦੀਆਂ ਨੇ। ਦੇਖਿਆ ਹੋਵੇਗਾ ਨਾ, ਪਿੰਡਾਂ ਦਰਖਤਾਂ ਤੇ ਟਹਿਣੀਆਂ ਤੇ ਵੱਡੇ ਵੱਡੇ ਖੱਖਰੇ ਲੱਗ ਜਾਂਦੇ ਸਨ ਤੇ ਜਿਹੜੇ ਸ਼ਹਿਦ ਕੱਢਣ ਵਾਲੇ ਹੁੰਦੇ ਸਨ ਉਹ ਤੱਕ ਰੱਖਦੇ ਸਨ। ਜਦੋਂ ਸ਼ਹਿਦ ਚੰਗੀ ਤਰ੍ਹਾਂ ਪੱਕ ਜਾਂਦਾ ਸੀ, ਸ਼ਹਿਦ ਚੋਣਾ ਸ਼ੁਰੂ ਕਰ ਦਿੰਦਾ ਸੀ, ਉਹ ਕੀ ਕਰਦੇ ਸਨ ਕਿ ਕੱਖ ਇਕੱਠੇ ਕਰਕੇ ਸਾਡੇ ਪਿੰਡਾਂ 'ਚ ਪਰਾਲੀ ਇਕੱਠੀ ਕਰਕੇ ਥੱਲੇ ਅੱਗ ਲਾਉਂਦੇ ਸਨ। ਉਹ ਜਦੋਂ ਧੂੰਆਂ ਨਿਕਲਦਾ ਸੀ ਮੱਖੀਆਂ ਸਾਰੀਆਂ ਉੱਡ ਜਾਂਦੀਆਂ ਸਨ, ਉਹ ਸਾਰੇ ਦਾ ਸਾਰਾ ਸ਼ਹਿਦ ਸ਼ਹਿਦ ਕੱਢ ਕੇ ਤੇ ਆਪਣੇ ਘਰਾਂ ਨੂੰ ਚਾਲੇ ਪਾ ਜਾਂਦੇ ਸਨ। ਕਹਿਣ ਲੱਗੇ ਉਹ ਮੱਖੀਆਂ ਵਿਚਾਰੀਆਂ ਸ਼ਹਿਦ ਕੱਢਦੀਆਂ ਰਹਿ ਗਈਆਂ, ਤੇ ਸ਼ਹਿਦ ਕੱਢ ਕੇ ਕੋਈ ਹੋਰ ਹੀ ਲੈ ਗਿਆ ਸਾਧ। ਕਹਿੰਦੇ ਦੇਖੀ ਕਿਤੇ ਸਾਰੀ ਉਮਰ ਇਕੱਠਾ ਕਰਨ ਵਿੱਚ ਨਾ ਲੱਗਾ ਰਹੀਂ, ਕਿਤੇ ਇਹਨਾਂ ਨੂੰ ਵਰਤ ਵੀ ਲਈ। ਕਈ ਲੋਕ ਵਰਤਦੇ ਨਹੀਂ ਸਾਧ ਸੰਗਤ ਜੀ, ਨੋਟ ਕਰਿਓ, ਫਿਰ ਉਹਨਾਂ ਤੋਂ ਸੁੱਖ ਕੋਈ ਹੋਰ ਹੀ ਲੈਂਦਾ। ਤੇ ਇਹਦੇ ਨਾਲ ਮੈਨੂੰ ਕਬੀਰ ਸਾਹਿਬ ਦਾ ਸ਼ਲੋਕ ਚੇਤੇ ਆ ਗਿਆ, ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋੜ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਇਹ ਬਾਣੀ ਕਹਿ ਰਹੀ ਸਾਧ ਸੰਗਤ। ਇਹ ਸਾਰੇ ਮੈਸੇਜ ਤਾਂ ਹੀ ਪਤਾ ਲੱਗਣੇ ਬਾਣੀ ਨੂੰ ਵਿਚਾਰਾਂਗੇ। ਦੂਸਰੀ ਉਦਾਹਰਨ ਦਿੱਤੀ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ, ਕਹਿਣ ਲੱਗੇ ਕਿਤੇ ਦੇਖਿਆ ਗਾਈ ਤੇ ਬਛੜੇ ਨੂੰ ਦੇਖਿਓ ਸਾਧ ਸੰਗਤ। ਉਹ ਗਾਈ ਦਾ ਮਾਲਕ ਕੀ ਕਰਦਾ, ਬਛੜੇ ਨੂੰ ਛੱਡਦਾ ਗਾਈ ਦੇ ਥੱਲੇ, ਉਹ ਬਛੜਾ ਇੱਕ ਥਣ ਮੂੰਹ 'ਚ ਪਾਉਂਦਾ। ਜਦੋਂ ਉਸ ਥਣ ਵਿੱਚ ਦੁੱਧ ਆਉਂਦਾ ਤੇ ਇਹ ਨਹੀਂ ਸੋਚਦਾ ਕਿ ਮੈਂ ਦੁੱਧ ਪੀ ਲਾਂ, ਉਹ ਦੂਸਰਾ ਥਣ ਮੂੰਹ 'ਚ ਪਾ ਲੈਂਦਾ। ਉਹ ਸੋਚਦਾ ਕਿ ਚਾਰੇ ਥਣਾਂ 'ਚ ਦੁੱਧ ਆ ਜਾਏ ਤੇ ਫਿਰ ਮੈਂ ਪੀਆਂਗਾ। ਕਿਤੇ ਨੋਟ ਕਰਕੇ ਦੇਖਿਓ ਸਾਧ ਸੰਗਤ। ਉਹ ਦੂਸਰਾ ਥਣ ਮੂੰਹ 'ਚ ਪਾਉਂਦਾ, ਦੂਸਰੇ 'ਚ ਦੁੱਧ ਆਉਂਦਾ, ਤੀਸਰਾ ਥਣ ਮੂੰਹ 'ਚ ਪਾਉਂਦਾ, ਸਬਰ ਨਹੀਂ ਕਰਦਾ, ਤੀਸਰਾ ਕੱਢਦਾ, ਚੌਥੇ ਥਣ 'ਚ ਨੂੰ ਮੂੰਹ 'ਚ ਪਾ ਲੈਂਦਾ ਕਿ ਚਾਰੇ ਥਣਾਂ 'ਚ ਦੁੱਧ ਆ ਜਾਏ ਤੇ ਫਿਰ ਮੈਂ ਆਰਾਮ ਨਾਲ ਪੀਵਾਂਗਾ। ਜਦੋਂ ਚਾਰੇ ਥਣਾਂ 'ਚ ਦੁੱਧ ਆਉਂਦਾ ਤੇ ਉਹ ਗਾਈ ਦਾ ਮਾਲਕ ਬਛੜੇ ਨੂੰ ਪਕੜਦਾ ਤੇ ਖਿੱਚ ਕੇ ਧੂ ਕੇ ਪਿੱਛੇ ਜਾ ਕੇ ਬੰਨ੍ਹ ਦਿੰਦਾ। ਕਹਿੰਦੇ ਤੇਰਾ ਕੰਮ ਹੋ ਗਿਆ ਭਲਿਆ, ਹੁਣ ਪਿੱਛੇ ਹੋ ਜਾ, ਹੁਣ ਸਾਡਾ ਕੰਮ ਹੈ ਅਗਲਾ। ਉਹ ਵਿਚਾਰਾ ਰਹਿ ਗਿਆ ਦੁੱਧ ਉਤਾਰਦਾ ਹੀ ਤੇ ਦੁੱਧ ਚੋਣ ਵਾਲਾ ਕੋਈ ਹੋਰ ਚੋ ਕੇ ਲੈ ਗਿਆ ਸਾਸ। ਤੀਸਰੀ ਉਦਾਹਰਨ ਦਿੱਤੀ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ, ਕਹਿੰਦੇ ਚੂਹਾ ਤੁਸੀਂ ਦੇਖਿਓ ਕਿਵੇਂ ਖੁੱਡ ਕੱਢਦਾ, ਕਿੰਨੀ ਮਿਹਨਤ ਕਰਕੇ ਵਿਚਾਰਾ ਖੁੱਡ ਕੱਢਦਾ ਨਾ, ਤੇ ਕਿਆ ਉਸ ਖੁੱਡ ਵਿੱਚ ਉਹਦਾ ਵਾਸਾ ਹੁੰਦਾ ਨਾ? ਸੱਪ ਆਂਦਾ ਉਹਨੂੰ ਮਾਰ ਕੇ ਪਰੇ ਕਰਦਾ ਤੇ ਆਪ ਖੁੱਡ ਦਾ ਮਾਲਕ ਬਣ ਕੇ ਬਹਿ ਜਾਂਦਾ। ਕਹਿੰਦੇ ਦੇਖੀ ਕਿਤੇ ਸਾਰੀ ਉਮਰ ਤੂੰ ਵੀ ਨਾ ਲੱਗਾ ਰਹੀਂ। ਕਿੰਨੇ ਪਿਆਰੇ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤੇ ਜੀ। ਕਹਿੰਦੇ ਜੈਸੇ ਮਧ ਮਾਖੀ ਸੀਤ ਸੀਤ ਕੈ ਇਕੱਤਰ ਕਰੈ ਹਰੈ ਮਧ ਆਇ ਤਾ ਕੇ ਮੁਖ ਛਾਰ ਡਾਰ ਕੈ। ਜਦੋਂ ਬੰਦਾ ਅੱਗ ਬਾਲਦਾ ਥੱਲੇ ਤੇ ਉਹ ਮੱਖੀਆਂ ਨੂੰ ਕੀ ਮਿਲਿਆ ਵਿਚਾਰੀਆਂ ਨੂੰ? ਅੱਖਾਂ ਦਾ ਧੂੰਆਂ ਹੀ ਮਿਲਿਆ, ਉਹਨਾਂ ਨੂੰ ਸ਼ਹਿਦ ਥੋੜ੍ਹੀ ਮਿਲੀ ਸਾਧ ਸੰਗਤ। ਅੱਗੇ ਦੂਸਰੀ ਉਦਾਹਰਨ ਦਿੱਤੀ, ਕਹਿੰਦੇ ਜੈਸੇ ਬਛ ਹੇਤ ਗਊ ਸੰਚਤ ਹੈ ਖੀਰ ਤਾਏ ਲੇਤ ਹੈ ਅਹੀਰ ਦੋਇ ਬਛਰੇ ਬਿਡਾਰ ਕੈ। ਤੇ ਤੀਸਰੀ ਸੀ ਜੈਸੇ ਧਰ ਖੋਦ ਖੋਦ ਕਰ ਵਿਲ ਸਾਜੈ ਮੂਸਾ ਪੈਸਤ ਸਰਬ ਤਾਏ ਖਾਏ ਤਾਏ ਮਾਰ ਹੈ, ਤੈਸੇ ਕੋਟ ਪਾਪ ਕਰ ਮਾਇਆ ਜੋਰ ਜੋੜ ਮੂਰ ਅੰਤ ਕਾਲ ਛਾੜ ਚੱਲੈ ਦੋਨੋਂ ਹੱਥ ਝਾੜ ਕੇ। ਕਹਿਣ ਲੱਗੇ ਅੰਤ ਸਮੇਂ ਕੀ ਕਰਦਾ ਬੰਦਾ? ਦੋਨੋਂ ਹੱਥ ਝਾੜ ਕੇ ਤੇ ਸੰਸਾਰ ਤੋਂ ਤੁਰ ਪੈਂਦਾ। ਕਹਿਣ ਲੱਗੇ ਕਿਤੇ ਧਿਆਨ ਮਾਰ ਕੇ ਦੇਖੀ, ਇਹ ਨਾ ਆਖੀ ਕਿ ਮਾਇਆ ਦਾ ਮੈਂ ਮਾਲਕ ਬਣ ਗਿਆ। ਇੱਕ ਇੱਕ ਸ਼ਲੋਕ ਸਾਧ ਸੰਗਤ ਤੁਸੀਂ ਦੇਖਿਓ ਕਿੰਨੀ ਲੰਬੀ ਵਿਚਾਰ ਮੰਗਦਾ। ਜਦ ਆਪਾਂ ਚਲੋ ਵਿਸ਼ਾ ਬਣਾਇਆ ਕਿ ਚਾਰ ਚਾਰ ਸ਼ਲੋਕ ਆਪਾਂ ਵਿਚਾਰ ਕਰਾਂਗੇ। ਕਈ ਵਾਰੀ ਆਪਾਂ ਗਲਤ ਫਹਿਮੀ ਦੇ ਸ਼ਿਕਾਰ ਹੋ ਜਾਂਦੇ ਹਾਂ ਕਿ ਅਸੀਂ ਇਸ ਮਾਇਆ ਦੇ ਖਸਮ ਆ, ਇਸ ਮਾਇਆ ਦੇ ਮਾਲਕ ਆ। ਕਹਿੰਦੇ ਨਾ ਭਲਿਆ, ਜੇ ਤੂੰ ਇਸ ਮਾਇਆ ਦਾ ਖਸਮ ਹੋਵੇਂ ਤੇ ਜਦੋਂ ਤੂੰ ਚੜ੍ਹਾਈ ਕਰੇ ਫਿਰ ਇਸ ਮਾਇਆ ਨੇ ਰੋਣਾ ਚਾਹੀਦਾ, ਇਹ ਤੇ ਨਖਸਮੀ ਹੋ ਜਾਣੀ ਚਾਹੀਦੀ ਆ, ਪਰ ਐਸਾ ਕਦੇ ਹੋਇਆ ਹੀ ਨਹੀਂ ਸਾਧ ਸੰਗਤ। ਬੜਾ ਗਹਿਰਾ ਨੁਕਤਾ ਜੇ ਕੰਮ ਆਉਣ ਵਾਲਾ। ਕਹਿੰਦੇ ਤੂੰ ਮਾਇਆ ਦਾ ਖਸਮ ਬਣ ਕੇ ਬੈਠਾ ਹੈ, ਮਾਇਆ ਦਾ ਮਾਲਕ ਬਣ ਕੇ ਬੈਠਾ ਹੈ, ਜਿਸ ਦਿਨ ਤੂੰ ਸੰਸਾਰ ਤੋਂ ਕੂਚ ਕਰੇ ਫਿਰ ਮਾਇਆ ਨੇ ਤਾਂ ਰੋਣਾ ਚਾਹੀਦਾ ਸੀ, ਕਿਉਂਕਿ ਇਹ ਨਖਸਮੀ ਹੋ ਗਈ ਹੈ। ਪਰ ਭਗਤ ਕਬੀਰ ਸਾਹਿਬ ਕਹਿੰਦੇ ਨਾ, ਖਸਮ ਮਰੈ ਤੋ ਨਾਰ ਨਾ ਰੋਵੈ। ਕਹਿਣ ਲੱਗੇ ਇਸ ਮਾਇਆ ਦਾ ਖਸਮ ਮਰਦਾ ਤੇ ਨਾਰ ਨਹੀਂ ਰੋਂਦੀ। ਕਿਉਂ ਨਹੀਂ ਰੋਂਦੀ? ਜਵਾਬ ਦਿੱਤਾ, ਕਹਿੰਦੇ ਉਸ ਰਖਵਾਰਾ ਔਰੋ ਹੋਵੇ, ਉਹਦਾ ਤੇ ਅੱਗੇ ਰਖਵਾਰਾ ਹੋਰ ਬੈਠਾ। ਅੱਜ ਤੁਸੀਂ ਦੇਖਿਓ ਬਜ਼ੁਰਗ ਅਜੇ ਚੜ੍ਹਾਈ ਬਾਅਦ ਚ ਕਰਦਾ ਤੇ ਪ੍ਰਾਪਰਟੀ ਦੀ ਵੰਡ ਪਹਿਲਾਂ ਹੀ ਸ਼ੁਰੂ ਹੋ ਜਾਂਦੀ। ਸਾਸ ਆਖਿਆ ਫਿਕਰ ਨਾ ਕਰ, ਤੇਰੀ ਜਾਇਦਾਦ ਕੀ ਹੋਏਗਾ ਕੀ ਨਹੀਂ। ਅੱਗੇ ਵੰਡੀਆਂ ਸ਼ੁਰੂ, ਪਹਿਲਾਂ ਹੀ ਪੱਟੀਆਂ ਲੱਗ ਜਾਂਦੀਆਂ ਬਾਹਰ, ਤਖਤੀਆਂ ਕੀ ਕਹਿੰਦੇ ਨੇ। ਪਹਿਲਾਂ ਹੀ ਮੈਂ ਇੱਕ ਜਗ੍ਹਾ, ਯਕੀਨ ਜਾਣਿਓ ਬੜੀ ਪਹਿਲੇ ਦੀ ਗੱਲ ਹੈ, ਕੋਈ ਦਸ ਬਾਰਾਂ ਸਾਲ ਦੀ ਸਾਧ, ਇੱਕ ਜਗ੍ਹਾ ਦਸਵੀਂ ਤੇ ਅਖੰਡ ਪਾਠ ਦੀ ਡਿਊਟੀ ਤੇ ਮੈਂ ਡਿਊਟੀ ਤੇ ਬੈਠਾ ਤੇ ਦੂਸਰੇ ਕਮਰੇ 'ਚ ਭਰਾਵਾਂ ਆਪਸ 'ਚ ਗੁੱਥ ਮੁੱਥ ਹੋਏ ਨੇ। ਉਹ ਬਾਅਦ 'ਚ ਉੱਠ ਕੇ ਮੈਂ ਕੀ ਹੋਇਆ? ਕਹਿੰਦੇ ਇਹਦੇ ਕੋਲ ਜ਼ਿਆਦਾ ਪੈਸੇ ਨੇ ਤੇ ਬੁੱਢਾ ਇਹਨੂੰ ਜ਼ਿਆਦਾ ਦੇ ਗਿਆ ਸੀ, ਇਹ ਮੈਨੂੰ ਘੱਟ ਦੇ ਗਿਆ। ਉਹ ਮੈਂ ਕਿਹਾ ਭੋਗ ਤੇ ਪੈ ਲੈਣ ਦਿਓ, ਬਾਅਦ 'ਚ ਦੇਖ ਲਿਓ ਕਿਹਦੇ ਕੋਲ ਘੱਟ ਹੈ ਤੇ ਕਿਹਦੇ ਕੋਲ ਵੱਧ ਹੈ। ਸੋ ਗੁਰੂ ਪਾਤਸ਼ਾਹ ਕਹਿੰਦੇ ਦੇਖ ਭਲਿਆ, ਇਹ ਨਾ ਸੋਚੀ ਕਿ ਮੈਂ ਇਹਦਾ ਮਾਲਕ ਹਾਂ, ਇਹਦੇ ਮਾਲਕ ਅੱਗੇ ਬਥੇਰੇ ਬੈਠੇ ਨੇ, ਇਹਦਾ ਕੋਈ ਇੱਕ ਮਾਲਕ ਨਹੀਂ ਹੈ, ਇਹ ਅੱਗੇ ਦੀ ਅੱਗੇ ਚੱਲਦੀ ਜਾਂਦੀ ਆ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਦੇਖ ਭਲਿਆ, ਤੂੰ ਸੋਚਿਆ ਨਹੀਂ ਕਿ ਇਹ ਧਨ ਇਹ ਕਿਸੇ ਦਾ ਬਣ ਕੇ ਨਹੀਂ ਰਿਹਾ, ਇਹਦੇ ਤੂੰ ਇਹਨੂੰ ਵਰਤ ਸਕਣਾ, ਇਹਦੇ ਤੋਂ ਸੁੱਖ ਲੈ ਸਕਣਾ, ਦੁਨਿਆਵੀ ਸੁੱਖ ਇਕੱਠੇ ਕਰ ਸਕਣਾ, ਸਹੂਲਤਾਂ ਇਕੱਠੀਆਂ ਕਰ ਸਕਣਾ, ਪਰ ਇਹ ਨਾ ਸੋਚੀ ਕਿ ਇਹ ਮੇਰਾ। ਅਗਲਾ ਬਚਨ ਸੀ ਜੀ ਦਾਰਾ, ਭਾਵ ਇਸਤਰੀ। ਹੁਣ ਕੇਵਲ ਇਸਤਰੀ ਵਾਸਤੇ ਨਹੀਂ, ਇਸਤਰੀ ਵਾਸਤੇ ਮੈਸੇਜ ਹੈ, ਪੁਰਸ਼ ਵਾਸਤੇ ਇੱਕ ਸਾਂਝਾ ਮੈਸੇਜ ਲੈ ਲਓ ਸਾਥ, ਜਾਂ ਫੈਮਿਲੀ ਦਾ ਕੋਈ ਵੀ ਮੈਂਬਰ ਲਾ ਲਓ ਜਾਂ ਕੋਈ ਵੀ ਸੰਸਾਰ ਦੇ ਸਾਕ ਸੰਬੰਧੀ ਲਾ ਲਓ। ਮਹਾਰਾਜ ਕਹਿੰਦੇ ਸਾਰੇ ਜਿੰਦੇ ਜਾਂਦਿਆਂ ਦੇ ਨਾਤੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇੱਕ ਸ਼ਬਦ ਲੈ ਲਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ, ਸੁਖ ਮੇ ਆਨ ਬਹੁਤ ਮਿਲ ਬੈਠਤ ਰਹਿਤ ਚੌਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰਾ। ਘਰ ਕੀ ਨਾਰ, ਇੱਥੇ ਲਿਆਉਣਾ ਚਾਹੁੰਦਾ ਸਾ ਗੱਲ, ਪਰ ਦਾਰਾ। ਮਹਾਰਾਜ ਕਹਿੰਦੇ ਧਨ ਦਾਰਾ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ, ਜਬ ਵੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜਿਹਨੂੰ ਤੂੰ ਅੱਤ ਦਾ ਪਿਆਰ ਪਾ ਕੇ ਬੈਠਾ ਸਾਂ, ਉਹ ਕੋਈ ਵੀ ਕਿਸੇ ਦਾ ਨਹੀਂ। ਸੰਪਤ ਸਗਲ, ਸੰਪਤ ਦਾ ਅਰਥ ਫੇਰ ਬੇਨਤੀ ਕਰਾਂ, ਸੰਪਤੀ, ਜਾਇਦਾਦ, ਸਾਰੀ ਪ੍ਰਾਪਰਟੀ। ਕਹਿੰਦੇ ਸਗਲ, ਜਿੰਨੀ ਵੀ ਤੇਰੇ ਕੋਲ ਇਹ ਸੰਪਤੀ ਹੈ, ਜਿੰਨੀ ਵੀ ਤੇਰੇ ਕੋਲ ਜ਼ਮੀਨ ਜਾਇਦਾਦ ਹੈ, ਪ੍ਰਾਪਰਟੀ ਹੈ, ਜਿਨ ਆਪਣੀ ਕਰ ਮਾਨ, ਤੂੰ ਕਰ ਇਕੱਠੀ, ਮਿਹਨਤ ਕਰ ਤੂੰ। ਉਹ ਗ੍ਰਸਤੀ ਕਾਹਦਾ ਜਿਹਦੇ ਕੋਲ ਦੁਨਿਆਵੀ ਸੁੱਖ ਨਾ ਹੋਣ ਜੀ। ਫਕਰ ਮਹਿਸੂਸ ਕਰਨਾ ਚਾਹੀਦਾ ਕਿ ਆਪਾਂ ਮਿਹਨਤ ਕਰਕੇ ਸੁੱਖ ਇਕੱਠੇ ਕੀਤੇ ਨੇ, ਪਰ ਇਹ ਨਹੀਂ ਕਿ ਇਹਦੇ ਵਿੱਚ ਗਲਤਾਨ ਹੋ ਜਾਣਾ ਕਿ ਮੇਰੀ ਹੈ, ਇਹਦੀ ਪਕੜ ਨਹੀਂ ਬਣਾਉਣੀ ਕਿ ਸਭ ਕੁਝ ਮੇਰਾ ਹੈ। ਇਹ ਮੇਰੇ ਤੋਂ ਸਤਿਗੁਰਾਂ ਸਾਡਾ ਮਨ ਜਿਹੜਾ ਫੋੜਨ ਵਾਸਤੇ ਆਖਿਆ। ਅੱਗੇ ਫਿਰ ਜਵਾਬ ਦਿੱਤਾ ਜੀ, ਮਹਾਰਾਜ ਕਹਿੰਦੇ ਇਨ ਮੈਂ ਕਛ ਸੰਗੇ ਨਹੀਂ, ਨਾਨਕ ਸਾਚੇ ਜਾਨ। ਉਹ ਭਲਿਆ, ਇਹਨਾਂ ਵਿੱਚੋਂ ਕੋਈ ਵੀ ਤੇਰੇ ਸੰਗ ਨਹੀਂ ਰਹਿਣਾ, ਤੇਰੇ ਸਾਥ ਨਹੀਂ ਰਹਿਣਾ। ਕਿਉਂ? ਇਹ ਗੱਲ ਸੱਚੀ ਕਰਕੇ ਮੰਨ ਲੈ। ਸੱਚ ਉਹ ਨਾ ਮੰਨ ਕਿ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮੰਨ। ਸੱਚ ਮੰਨਣਾ ਤੇ ਇਹ ਮੰਨ ਕਿ ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ, ਇਹ ਸਭ ਕੁਝ ਇੱਥੇ ਰਹਿ ਜਾਣ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਇਆ ਬਿਰਲਾ ਬੁੱਝੈ ਕੋਏ। ਇਹਨਾਂ।